ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS YouTube ਅਤੇ Facebook channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੇਰੇ ਨਾਲ ਇੱਕ ਛੋਟੀ ਉਮਰੇ ਕਬੱਡੀ ਟੂਰਨਾਮੈਂਟ 'ਚ ਧੁੰਮਾਂ ਪਾਉਣ ਵਾਲਾ ਉਹ ਨੌਜਵਾਨ ਸ਼ਾਮਲ ਹੈ ਸਰਬ ਰਾਮ, ਜਿਹਦੀ ਕਮੈਂਟਰੀ ਸੁਣ ਕੇ ਤੁਸੀਂ ਵੀ ਬਾਕਮਾਲ ਕਹੋਗੇ। ਕੀ ਹਾਲ ਹੈ ਸਰਬ? ਸਵਾਗਤ ਹੈ ਸਾਡੇ ਇਸ ਚੈਨਲ ਤੇ ਤੇਰਾ। ਕਬੱਡੀ ਦੇ ਟੂਰਨਾਮੈਂਟਾਂ ਦੇ ਵਿੱਚ ਸਰਬ ਰਾਮ ਦੀ ਜਦੋਂ ਕਮੈਂਟਰੀ ਸੁਣੀ, ਬਾਕੀ ਮੈਂ ਰਹਿ ਨਹੀਂ ਸਕਿਆ। ਮੈਂ ਕਿਹਾ ਇੱਕ ਵਾਰੀ ਇਸ ਸ਼ਖਸ ਨੂੰ ਜ਼ਰੂਰ ਮਿਲਿਆ ਜਾਵੇ, ਇਹਦੇ ਨਾਲ ਗੱਲਬਾਤ ਕੀਤੀ ਜਾਵੇ। ਦੋਸਤੋ, ਚੱਲਦੀ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਹੋਣਹਾਰ ਬੱਚੇ ਦੀ ਜਿਹੜੀ ਕਾਮਯਾਬੀ ਨੂੰ ਤੁਸੀਂ ਹੋਰ ਵਧਾ ਸਕੋ। ਸਰਬ, ਆਪਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟਰੀ ਦੇ ਥੋੜ੍ਹੇ ਜਿਹੇ ਟਿਪਸ ਆਪਾਂ ਸੁਣਨਾ ਚਾਹਾਂਗੇ। ਸਾਡੇ ਸਰੋਤਿਆਂ ਨੂੰ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਕਮੈਂਟਰੀ ਸੁਣਾ ਦਿਓ। ਖੇਡ ਗਰਾਊਂਡ ਦੇ ਵਿੱਚ ਸਰਬ ਜਦੋਂ ਮਾਈਕ ਲੈ ਕੇ ਖੜਦਾ ਹੈ, ਤਾਂ ਜੋਸ਼ ਦੇ ਵਿੱਚ ਕਿਹੜੇ ਕਿਹੜੇ ਲਫ਼ਜ਼ ਉਹਦੇ ਜ਼ਬਾਨ ਚੋਂ ਨਿਕਲਦੇ। ਦੋਸਤੋ, ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ।
ਸਾਡੇ ਵਾਲਿਆ ਵੇਖ, ਉਧਰ ਚਾਰ ਆ, ਇਹਨਾਂ ਦਾ ਚੱਕ ਰਾਮ ਸਿੰਘ ਵਾਲਾ ਪਿੰਡ ਆ। ਸਾਡੇ ਵਾਲਿਆ ਬੱਲੀ ਆ, ਨਾਲ ਘੁੱਲਾ, ਨਾਲ ਚਿੜੀ ਆ। ਸਾਡੇ ਵਾਲਿਆ ਚਾਰਾਂ ਦੇ ਵਿੱਚੋਂ ਵੇਖ, ਆਹ ਕਿਹੜਾ ਕਰੂ ਕਮਾਲ। ਇਹ ਆ ਬੱਲੀ, ਸਾਡੇ ਵਾਲਿਆ ਜੱਫੇ ਲਾਉਂਦਾ ਆ, ਖਰੇ ਖਰੇ ਢਾਉਂਦਾ। ਚੱਕਾਂ ਵਾਲਾ ਇੱਕ ਪਾਸੇ, ਲਹਿਰੇ ਵਾਲਿਆ ਹੁਣ ਭੱਜ। ਇਹ ਆ ਹਲਵਾਈ ਲਹਿਰੇ ਮੁਹੱਬਤ ਵਾਲਾ, ਹੁਣ ਭੱਜ ਲਾ। ਚੱਕਾਂ ਵਾਲੇ ਨੇ ਜਾਮ ਕਰਤੇ ਆ। ਆ ਮੁੰਨੇ ਦੇ ਪਿੰਡ ਦਾ, ਆ ਪੰਜਾਬੀ ਦੇ ਪਿੰਡ ਦਾ। ਸਾਡੇ ਵਾਲਿਆ ਵੇਖ, ਆਹ ਜੱਫੇ ਤਗੜੇ ਤਗੜੇ ਲਾਉਂਦਾ, ਇਹ ਖਰੇ ਖਰੇ ਢਾਉਂਦਾ। ਸਾਡੇ ਵਾਲਿਆ ਇਹ ਬੱਲੀ ਆ, ਇਹ ਚੱਕਾਂ ਵਾਲਾ, ਇਹ ਗੱਲਾਂ ਟਿਕਾਣੇ ਲਾਉਂਦਾ, ਇਹ ਗੱਲਾਂ ਬਾਤਾਂ ਟਿਕਾਣੇ ਲਾਉਂਦਾ, ਜੱਫੇ ਤੁੰਨ ਤੁੰਨ ਲਾਉਂਦਾ। ਕਿਉਂ ਇਹ ਚੱਕਾਂ ਵਾਲਿਆ, ਇਹਦੀ ਕਿਰਪਾ ਪਤਾ ਕੀਹਤੇ ਆ? ਇਹਦੀ ਧੰਨ ਧੰਨ ਮਾਈ ਵੀਰੋ ਭਾਈ ਭਗਤੂ ਦੀ ਅਪਾਰ ਕਿਰਪਾ ਇਸ ਨੌਜਵਾਨ ਤੇ, ਘੁੱਲੇ ਵਰਗਿਆਂ ਤੇ, ਚਿੜੀ ਵਰਗਿਆਂ ਤੇ। ਸਾਡੇ ਵਾਲਿਆ ਐਂ ਬਣ ਗਏ ਤੇ ਗੱਲਾਂ ਟਿਕਾਣੇ ਲੱਗ ਜਾਣੀਆਂ। ਉਹਨਾਂ ਦੀ ਮਿਹਰ ਆ, ਐ ਨਹੀਂ ਪਤਾ ਕਦੋਂ ਕਦੋਂ ਕੌਡੀ ਨੇ ਜਹਾਜ਼ੀ ਚੜ੍ਹਾ ਦੇਣੇ ਆ, ਕਦੋਂ ਕੈਨੇਡਾ ਦੇ ਸ਼ਹਿਰ ਕਰਾ ਦੇਣੇ ਆ। ਸਾਡੇ ਵਾਲਿਆ ਗੱਲਾਂ ਟਿਕਾਣੇ ਲੱਗਦੀਆਂ। ਲਾ ਤਗੜਾ ਜੱਫਾ, ਚੱਕਾਂ ਵਾਲਾ ਬੱਲੀ ਨੰਬਰ ਜੋੜ ਗਿਆ।
ਸੋ ਦੋਸਤੋ, ਇਹ ਇੱਕ ਨਮੂਨਾ ਸਰਬ ਰਾਮ ਦਾ ਜਿਹੜਾ ਕਮੈਂਟਰੀ ਦਾ ਤੁਹਾਨੂੰ ਸੁਣਾਇਆ। ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗੱਲਬਾਤ ਅਗਲੀ ਆਪਾਂ ਸ਼ੁਰੂ ਕਰਨ ਲੱਗੇ ਆਂ, ਤਾਂ ਕਿ ਇਸ ਗੱਲਬਾਤ ਨੂੰ ਤੁਸੀਂ ਹੋਰ ਦੋਸਤਾਂ ਨਾਲ ਵੀ ਸਾਂਝੀ ਕਰ ਸਕੋ। ਸਰਬ, ਕੀ ਉਮਰ ਹੈ ਔਰ ਕਿਹੜਾ ਪਿੰਡ ਹੈ?
ਉਮਰ ਤਾਂ ਜੀ ਮੇਰੀ 14 ਸਾਲਾਂ ਦੀ, ਨਾਮ ਮੇਰਾ ਸਰਬ ਰਾਮ ਆ ਜੀ। ਡੈਡੀ ਦੀ ਜੀ ਮੇਰੇ ਦੀ ਡੈਥ ਹੋਈ ਹੋਈ ਹੈ ਜੀ, ਤੇ ਪਿੰਡ ਚੱਕ ਫਤਿਹ ਸਿੰਘ ਵਾਲਾ ਜੀ, ਤੇ ਜ਼ਿਲ੍ਹਾ ਬਠਿੰਡਾ ਪੈਂਦਾ ਜੀ। ਊਂ ਲਾਗਾ ਪਿੰਡ ਜੀ ਭੁੱਚੋ ਹੈ ਜੀ।
ਅੱਛਾ।
ਮੰਡੀ ਭੁੱਚੋ ਮੰਡੀ ਕਹਿ ਦਈਏ ਜੀ। ਤੇ ਲਾਗੋ ਲੱਗੀ ਹੈ ਕੋਲੇ ਚੱਕ ਰਾਮ ਸਿੰਘ ਵਾਲਾ ਜੀ, ਜਿਵੇਂ ਚੱਕ ਫਤਿਹ ਜੀ।
ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਭੈਣ ਭਰਾ ਹੋ?
ਤਿੰਨ ਭੈਣ ਭਰਾ ਜੀ ਤੇ ਮੰਮੀ ਹੈ ਜੀ, ਇੱਕ ਮਾਸੀ ਹੈ ਜੀ। ਜੇ ਊਂ ਹੀ ਸਾਰੇ ਲਾਈਏ ਜੀ, 10 ਕੁ ਆ ਜੀ ਟੋਟਲ।
ਅੱਛਾ, 10 ਕੁ ਜਾਣੇ ਹੋ ਪਰਿਵਾਰ ਦੇ। ਚਲੋ, ਸਾਂਝਾ ਪਰਿਵਾਰ ਹੈ।
ਹਾਂਜੀ।
ਬੜੇ ਦੁੱਖ ਦੀ ਗੱਲ ਹੈ, ਪਿਤਾ ਦਾ ਸਾਇਆ ਸਿਰ ਤੇ ਨਹੀਂ ਹੈ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਫਿਰ ਸਰਬ ਕਿਵੇਂ ਚੱਲਦਾ?
ਉਹ ਜੀ ਗੁਜ਼ਾਰਾ ਜੀ ਸਾਰਾ ਮੇਰੇ ਤੇ ਹੈ ਜੀ। ਮੈਂ ਵੱਡਾ ਜੀ ਸਾਰਿਆਂ ਨਾਲੋਂ ਜੀ, ਮੇਰੇ ਸਿਰ ਤੇ ਗੁਜ਼ਾਰਾ ਜੀ। ਜਿਹੜੀ ਘਰ ਦੀ ਛੱਤ ਆ ਜੀ, ਉਹ ਚੋਂਦੀ ਹੈ ਜੀ।
ਅੱਛਾ, ਛੱਤ ਚੋਂਦੀ ਹੈ।
ਹਾਂਜੀ।
ਤੇ ਸਿਰਫ ਜਿਹੜਾ ਸਾਧਨ ਹੈ ਕਮਾਈ ਦਾ, ਟੂਰਨਾਮੈਂਟਾਂ ਦੇ ਵਿੱਚ ਸਰਬਾ ਜਾਂਦਾ ਹੈ ਜਦੋਂ?
ਹਾਂਜੀ।
ਉੱਥੋਂ ਹੀ ਹੈ ਬਸ?
ਹਾਂਜੀ।
ਔਖਾ ਹੈ ਪਰਿਵਾਰ ਦਾ ਗੁਜ਼ਾਰਾ ਏਦਾਂ?
ਜਿਵੇਂ ਜੀ ਹੁਣ ਆਹੀ ਗਰਮੀਆਂ ਚੱਲ ਪਈਆਂ ਜੀ, ਹੁਣ ਤਾਂ ਕੌਡੀ ਬੰਦ ਆ ਜੀ। ਤੇ ਜਿਵੇਂ ਸਿਆਲ ਆਉਂਦੇ ਜੀ, ਉਦੋਂ ਜੀ ਕੌਡੀ ਤੋਂ ਮੇਰਾ ਗੁਜ਼ਾਰਾ ਚੱਲਦਾ ਜੀ।
ਅੱਛਾ, ਕਬੱਡੀ ਦੇ ਜੇ ਟੂਰਨਾਮੈਂਟ ਤੋਂ ਹੀ ਜਿਹੜਾ ਇਹ ਸਾਰਾ ਘਰ ਦਾ ਗੁਜ਼ਾਰਾ ਚੱਲਦਾ। ਬਹੁਤ ਦੁਖਦਾਈ ਘਟਨਾ ਹੈ, ਪਿਤਾ ਦਾ ਸਾਇਆ ਨਹੀਂ ਔਰ ਜ਼ਿੰਮੇਵਾਰੀ ਸਰਬੇ ਦੇ ਸਿਰ ਤੇ ਹੈ ਨਾ?
ਹਾਂਜੀ।
ਸਰਬੇ, ਕਮੈਂਟਰੀ ਬਾਰੇ ਕਿਵੇਂ ਸੋਚਿਆ ਕਿ ਮੈਂ ਕਮੈਂਟਰੀ ਹੀ ਕਰਾਂ? ਕਿਵੇਂ ਛੋਟੇ ਉਮਰ 'ਚ ਸਿੱਖਦੇ ਸੀ ਜਾਂ ਕਿਸੇ ਨੂੰ ਦੇਖਦੇ ਸੀ?
ਦੇਖਦੇ ਸੀ ਜੀ, ਤੇ ਬਾਈ ਲੱਖੀ ਹੁੰਦਾ ਸੀ ਜੀ, ਉਹ ਕਰਦੇ ਹੁੰਦੇ ਸੀ, ਕਮੈਂਟਰੀ ਕਰਦੇ ਹਾਂਜੀ।
ਲੱਖੀ ਲਹਿਰਾ? ਲੱਖੀ ਲਹਿਰਾ ਤੋਂ ਸਿੱਖਿਆ?
ਹਾਂਜੀ।
ਕਿ ਉਹ ਉਹਨਾਂ ਨੂੰ ਸੁਣਦੇ ਸੁਣਦੇ ਵੱਡੇ ਹੋਏ ਆ?
ਹਾਂਜੀ।
ਖੁਦ ਵੀ ਕਬੱਡੀ ਖੇਡੀ ਕਦੇ?
ਖੁਦ ਕਬੱਡੀ ਖੇਡੀ, 35-32 ਬਹੁਤ ਖੇਡੀ।
ਅੱਛਾ, ਖੁਦ ਵੀ ਕਬੱਡੀ ਖੇਡੀ ਤੇ ਕਮੈਂਟਰੀ ਵੀ ਖੁਦ ਹੁਣ ਕਰਨ ਲੱਗ ਗਏ ਹੈਂ।
ਹਾਂਜੀ।
ਟੂਰਨਾਮੈਂਟਾਂ 'ਚ ਸੱਦਾ ਪੱਤਰ ਆਉਂਦਾ ਫਿਰ?
ਹਾਂਜੀ, ਕਈ ਕਈ ਟੂਰਨਾਮੈਂਟ ਜੀ ਐਂ ਵੀ ਹੈ ਜੀ, ਸੱਦ ਲੈਂਦੇ ਜੀ, 200-300 ਰੁਪਇਆ ਦਿੰਦੇ ਜੀ। ਇਹ ਰੁਪਿੰਦਰ ਬਾਈ ਨੇ ਆਹੀ ਗੱਲ ਆਖੀ ਜੀ ਆਪਾਂ ਨੂੰ ਵੀ ਇਕੱਲਾ ਪੈਸੇ ਮਗਰ ਨਹੀਂ ਭੱਜਣਾ ਜੀ, ਪੈਸਾ ਆਪ ਮਗਰ ਆਊਗਾ, ਆਪਦਾ ਜ਼ੋਰ ਤੇ ਕਲਾ ਵਿਖਾਉਣੀ ਆ ਜੀ, ਹੋਰ ਤਾਂ ਕੋਈ ਐਂ ਕਹਿੰਦੇ ਜੀ ਮੈਨੂੰ।
ਯਾਨੀ ਕਿ ਰੁਪਿੰਦਰ ਜਲਾਲ ਨੇ ਕਿਹਾ ਸੀ ਕਿ ਆਪਦੀ ਕਲਾ ਨੂੰ ਬਾਹਰ ਕੱਢ ਤੂੰ, ਜੌਹਰ ਦਿਖਾ ਲਾ।
ਹਾਂਜੀ।
ਤੇ ਰੁਪਈਆ ਤੇਰੇ ਮਗਰ ਆਊ, ਹੈਂ?
ਹਾਂਜੀ।
ਗੱਲ ਤਾਂ ਬਿਲਕੁਲ ਸਹੀ ਹੈ ਉਹਨਾਂ ਦੀ, ਪਰ ਜਿਹੜੇ ਹਾਲਾਤ ਹੁਣ ਨੇ, ਇਹ ਸਰਬ ਜ਼ਰੂਰੀ ਹੈ, ਘਰ ਦਾ ਗੁਜ਼ਾਰਾ ਮੁਸ਼ਕਲ ਹੈ। ਜਿਵੇਂ ਦੱਸਿਆ ਕਿ ਘਰ ਦੀ ਛੱਤ ਹੈ ਜਿਹੜੀ ਉਹ ਚੋਂਦੀ ਹੈ।
ਹਾਂਜੀ।
ਕਮਾਉਣ ਵਾਲਾ ਕੋਈ ਨਹੀਂ, ਉਮਰ ਹਜੇ 14 ਸਾਲ ਦੀ ਹੈ।
ਹਾਂਜੀ।
ਪੜ੍ਹਾਈ ਦਾ ਚੱਲ ਰਿਹਾ?
ਹਾਂਜੀ ਜੀ, ਸਕੂਲ ਜਾਂਦੇ ਹੁੰਦੇ ਆ ਜੀ, ਐਂ ਵੀ ਹੈ ਜੀ ਵੀ ਟੂਰਨਾਮੈਂਟ ਤੇ ਵੀ ਜਾਈਏ, ਸਕੂਲ ਵੀ ਜਾਈਏ, ਪੜ੍ਹਾਈ ਤਾਂ ਜੀ ਜ਼ਰੂਰੀ ਹੈ। ਜਿਵੇਂ ਲਿਸਟ ਆ ਜਾਂਦੀ ਹੈ ਕਬੱਡੀ ਦੀ, ਵੀ ਉਹ ਪੜ੍ਹਨੀ ਪੈਂਦੀ ਆ। ਬਿਲਕੁਲ। ਜੇ ਕੋਈ ਬੰਦਾ ਨਾ ਪੜ੍ਹਿਆ ਹੋਵੇ ਜੀ, ਬਿਲਕੁਲ। ਬਸ ਉਹ ਫਿਰ ਉਹ ਕਾਹਦਾ ਜੀ। ਬਸ ਪੜ੍ਹਾਈ ਜ਼ਰੂਰੀ ਹੈ ਕੱਲੀ। ਮੈਨੂੰ ਜੀ ਪੰਜਾਬੀ ਆਉਣੀ ਸੀ, ਆ ਜਾਣਾ ਜੀ, ਉਹ ਵਧੀਆ ਜੀ। ਮੇਰੇ ਉਸਤਾਦ ਨੇ ਆਹੀ ਗੱਲ ਆਖੀ ਜੀ, ਪੰਜਾਬੀ ਸਿੱਖ ਜਾ, ਵੀ ਕੱਲੀਆਂ ਟੀਮਾਂ ਬੋਲਣੀਆਂ ਹੁੰਦੀਆਂ ਨੇ, ਉਹਦੀ ਹੀ ਔਖਾ ਹੈ।
ਸਹੀ ਹੈ। ਜਦੋਂ ਮੈਂ ਗੱਲ ਕਰੀ ਸੀ, ਪਤਾ ਲੱਗਿਆ ਸੀ ਪੜ੍ਹਾਈ ਵੀ ਦੀ ਛੱਡ ਵੀ ਗਿਆ ਸੀ ਸਰ।
ਹਾਂਜੀ।
ਕੀ ਹਾਲਾਤ ਬਣੇ?
ਉਦੋਂ ਜੀ ਮੈਂ ਨਾਨਕੀ ਵਗ ਗਿਆ ਸੀਗਾ ਜੀ।
ਅੱਛਾ।
ਤੇ ਕਈ ਮੈਡਮ ਆਏ ਜੀ ਮੇਰੇ ਘਰੇ ਜੀ। ਮੇਰੇ ਜੀ ਉੱਧਰੋਂ ਜੀ ਕੋਈ ਕੁੜੀ ਆਈ ਗਵਾਂਢ ਤੋਂ ਜੀ, ਮੇਰੇ ਚਾਚੇ ਤਾਇਆਂ ਦੀ। ਤੇ ਉਹਨਾਂ ਨੇ ਦੱਸਿਆ ਜੀ ਵੀ ਇੱਕ ਜੀ ਮੁੰਡਾ ਜੀ ਹਟਿਆ ਹੋਇਆ ਜੀ, ਵੀ ਕਹਿੰਦੇ ਜੀ ਸਕੂਲ ਚੋਂ। ਤੇ ਮੈਡਮ ਆਏ ਵੀ ਕਹਿੰਦਾ, "ਸਰਬ ਰਾਮ ਤੂੰ ਹਟਿਆ ਹੋਇਆ?" ਮੈਂ ਕਿਹਾ, "ਮੈਡਮ ਜੀ, ਮੈਂ ਨਾਨਕੀ ਰਹਿੰਦਾ ਹੁੰਦਾ ਸੀ ਪਹਿਲਾਂ ਜੀ, ਤੇ ਉੱਧਰ ਵਗ ਗਿਆ ਸੀਗਾ ਜੀ।" ਠੀਕ ਤੇ ਮੁੜ ਕੇ ਇੱਧਰ ਹੀ ਨਾਂ ਕੱਟਤਾ ਜੀ ਮੇਰਾ।
ਨਾ ਕਰ।
ਤੇ ਮੈਡਮ ਆਏ ਜੀ, ਕਹਿੰਦੇ, "ਤੇਰੀ ਇੱਧਰ ਸਮਾਈ ਹੈ ਨਹੀਂ, ਵੀ ਅਸੀਂ ਤੇਰੀ ਸਮਾਈ ਕਰਾਂਗੇ, ਵੀ ਜਿਹੜੇ ਕਾਪੀ, ਕੋਈ ਕਿਤਾਬਾਂ ਵਗੈਰਾ ਜੀ, ਵਰਦੀ, ਕੁਛ ਵੀ ਚਾਹੀਦਾ ਜੀ, ਅਸੀਂ ਤੁਹਾਨੂੰ ਦੇਵਾਂਗੇ।"
ਚਲੋ, ਉਹਨਾਂ ਨੇ ਤੈਨੂੰ ਇਸ ਚੀਜ਼ ਲਈ ਕਿਹਾ, ਹੌਸਲਾ ਦਿੱਤਾ, ਮਦਦ ਵੀ ਕਰੀ, ਪੜ੍ਹਾਈ ਲਈ ਫਿਰ ਮੁੜ ਯਾਨੀ ਕਿ ਬੈਗ ਚੱਕ ਲਿਆ ਪੜ੍ਹਾਈ ਵਾਲਾ ਵੀ, ਹਨਾ?
ਹਾਂਜੀ।
ਚੰਗੀ ਗੱਲ ਹੈ। ਜਿੱਦਾਂ ਤੂੰ ਪਹਿਲਾਂ ਗੱਲ ਕੀਤੀ ਹੈ ਕਿ ਪੜ੍ਹਾਈ ਜ਼ਰੂਰੀ ਹੈ, ਜਦੋਂ ਲਿਸਟ ਆ ਜਾਂਦੀ ਹੈ ਖਿਡਾਰੀਆਂ ਦੀ, ਉਹ ਜਿੰਨਾ ਚਿਰ ਪੜ੍ਹੋਗੇ ਨਹੀਂ ਤਾਂ ਕਮੈਂਟਰੀ ਵੀ ਨਹੀਂ ਹੋ ਸਕਦੀ, ਹੈ ਨਾ?
ਹਾਂਜੀ।
ਇਸ ਕਿੱਤੇ ਲਈ ਇੱਕ ਟੈਟੂ ਬਣਿਆ ਦੇਖ ਰਿਹਾ ਇਸ ਬਾਂਹ ਤੇ, ਲੱਖੀ ਲਹਿਰਾ, ਬੜਾ ਇਹ ਟੈਟੂ ਬਣਾਇਆ।
ਉਸਤਾਦ ਆ ਜੀ।
ਅੱਛਾ।
ਹਾਂਜੀ, ਉਸਤਾਦਾਂ ਦੀ ਕਦਰ ਕਰਨੀ ਚਾਹੀਦੀ ਹੈ ਜੀ। ਉਹ ਇੱਕ ਸ਼ੇਰ ਆਇਆ ਤਾਂ ਹੈਗਾ ਜੀ, ਉਸਤਾਦਾਂ ਦੀ ਕਦਰ ਕਰੂਗਾ ਜੀ, ਫੇਰ ਹੀ ਦੁਨੀਆ 'ਚ ਝੰਡੇ ਝੂਲਦੇ ਜੀ।
ਬਿਲਕੁਲ, ਬਿਲਕੁਲ। ਪੂਰਾ ਉਸਤਾਦ ਮੰਨਦੇ ਹੋ?
ਹਾਂਜੀ।
ਸਿੱਖਦੇ ਵੀ ਹੋ?
ਹਾਂਜੀ।
ਟੂਰਨਾਮੈਂਟਾਂ ਤੇ ਜਦੋਂ ਪਹਿਲੀ ਵਾਰ ਸਰਬ ਕਦੋਂ ਮਾਈਕ ਫੜਿਆ ਸੀਗਾ, ਕਿਹੜਾ ਟੂਰਨਾਮੈਂਟ ਸੀ?
ਮੇਲਾ ਸੀਗਾ ਜੀ ਸਾਡੇ ਚੱਕ ਰਾਮ ਸਿੰਘ ਵਾਲੇ ਜੀ, ਮੈਂ ਖੇਡਦਾ ਪਿਆ ਸੀਗਾ ਜੀ।
ਅੱਛਾ।
ਤੇ ਖੇਡਦਾ ਜੀ ਕਿੱਧਰੋਂ ਜੀ ਮੈਂ ਮੁੰਡੇ ਨੂੰ ਕਹਿਤਾ, ਮੈਂ ਵੀ ਕਰਕੇ ਦੇਖ ਲਈ, ਤੇ ਉਧਰੋਂ ਹੀ ਬਾਈ ਲੱਖੀ ਨੂੰ ਦੱਸਦਾ ਜੀ ਵੀ ਇਹਨੇ ਕਮੈਂਟਰੀ ਕਰਨੀ ਆ। ਤੇ ਕਮੈਂਟਰੀ ਮੈਂ ਕਰਦਾ ਰਿਹਾ, ਤੇ ਜਿਵੇਂ ਕਮੈਂਟਰੀ ਕਰਦਾ ਸੀ ਮੈਂ, ਮੈਨੂੰ ਕਹਿੰਦੇ ਆਏ ਜੀ, ਕਹਿੰਦੇ ਵੀ ਕਰ ਲਓ ਕਮੈਂਟਰੀ। ਮੈਂ ਕਿਹਾ ਠੀਕ ਹੈ ਜੀ, ਮੈਂ ਕਰਨ ਲੱਗ ਗਿਆ ਜੀ। ਕਹਿੰਦੇ ਸੰਗਿਓ ਨਾ, ਕਹਿੰਦੇ ਐਂ ਸੰਗ ਸੰਗ ਕੇ ਐਂ ਹੋਏਗਾ, ਕਹਿੰਦਾ ਐਂ ਸੰਗਦਾ ਰਿਹਾ ਫੇਰ ਨਹੀਂ ਕਾਮਯਾਬ ਹੁੰਦਾ ਬੰਦਾ।
ਠੀਕ ਹੈ।
ਬਸ ਜੀ, ਐਂ ਬਸ।
ਫਿਰ ਉਹਦੇ ਮਾਈਕ ਚੱਕ ਲਿਆ ਤੇ ਬੱਲੇ ਬੱਲੇ ਕਰਾਤੀ ਟੂਰਨਾਮੈਂਟ 'ਚ।
ਹਾਂਜੀ।
ਬਹੁਤ ਯਾਨੀ ਕਿ ਜਿੰਨੇ ਵੀ ਸਰੋਤੇ ਆਏ ਸੀ, ਪਸੰਦ ਕੀਤਾ ਉਹਨਾਂ ਨੇ, ਹੈਂ?
ਹਾਂਜੀ।
ਇਹ ਤੋਂ ਬਾਅਦ ਫਿਰ ਜਦੋਂ ਟੂਰਨਾਮੈਂਟ ਪਿੰਡਾਂ 'ਚ ਹੋਣ ਲੱਗੇ ਆ, ਫਿਰ ਸੰਪਰਕ ਹੋਣ ਲੱਗ ਗਿਆ, ਉਹ ਟੂਰਨਾਮੈਂਟ ਵਾਲੇ ਪਹੁੰਚ ਕਰਦੇ ਸੀ ਸਰਬ ਰਾਮ ਕੋਲੇ?
ਹਾਂਜੀ। ਇੱਕ ਜੀ ਹੋਰ ਵੀ ਹੈ ਜੀ, ਬਾਈ ਹੈ ਜੀ ਆਪਣੇ ਭੁੱਚੋ ਮੰਡੀ ਤੋਂ, ਜਗਸੀਰ ਜੀ, ਪਤਾ ਨਹੀਂ ਆਪਾਂ ਨੂੰ ਨਾਂ ਹੀ ਪਤਾ ਨਹੀਂ ਜੀ।
ਬਲਵੀਰ ਸਿੰਘ।
ਬਲਵੀਰ ਸਿੰਘ, ਹਾਂਜੀ, ਬਲਵੀਰ ਸਿੰਘ।
ਅੱਛਾ।
ਉਹਨਾਂ ਨੇ ਆਖਿਆ ਸੀਗਾ ਜੀ ਵੀ ਤੂੰ ਕਿੰਨਵੀਂ ਚ ਪੜ੍ਹਦਾ? ਮੈਂ ਕਿਹਾ ਜੀ ਅੱਠਵੀਂ ਚ ਸੀਗਾ ਜੀ ਮੈਂ। ਅੱਛਾ। ਤੇ ਮੈਂ ਕਿਹਾ ਜੀ ਮੈਂ ਹਟਿਆ ਹੋਇਆ ਜੀ। ਤੇ ਉਹ ਕਹਿੰਦੇ ਜੀ ਵੀ ਕਿਹੜੇ ਸਕੂਲ ਚ ਲੱਗਣਾ, ਵੀ ਖਰਚਾ ਵੀ ਅਸੀਂ ਆਪ ਹੀ ਦੇਵਾਂਗੇ, ਵੀ ਤੂੰ ਲੱਗ ਜਾ। ਵੀ ਕਹਿੰਦਾ ਅਸੀਂ ਤੈਨੂੰ ਇਨਾਮ ਦੇਵਾਂਗੇ, ਵੀ ਸਕੂਲ ਚ ਲੱਗ ਜਾ।
ਬਲਵੀਰ ਸਿੰਘ ਜਿਹੜੇ ਬਿਜਲੀ ਵਾਲੇ ਵੱਜਦੇ ਆ ਔਰ ਉਹਨਾਂ ਦੀ ਟਰਾਫੀਆਂ ਦੀ ਸ਼ਾਪ ਹੈ, ਹਨਾ?
ਹਾਂਜੀ।
ਜਿਹੜੇ ਮੋਮੈਂਟੋ, ਟਰਾਫੀਆਂ ਜਿਹੜੇ ਸੇਲ ਕਰਦੇ ਆ, ਉਹਨਾਂ ਦੀ ਦੁਕਾਨ ਹੈ।
ਹਾਂਜੀ।
ਭੁੱਚੋ ਮੰਡੀ ਟੈਲੀਫੋਨ ਐਕਸਚੇਂਜ ਦੇ ਸਾਹਮਣੇ ਹੈ।
ਹਾਂਜੀ।
ਉਹਨਾਂ ਨੇ ਕਿਹਾ ਹੈ। ਹਾਂਜੀ। ਉਹਨਾਂ ਨੇ ਦੁਬਾਰਾ ਫਿਰ ਇਹ ਗੱਲ ਕਹੀ ਕਿ ਤੂੰ ਸਰਬ ਪੜ੍ਹਿਆ ਕਰ, ਜਿਹੜੀ ਵੀ ਕੋਈ ਮਦਦ ਚਾਹੀਦੀ ਹੈ ਅੱਛਾ, ਕੀਤੀ ਫਿਰ ਉਹਨਾਂ ਨੇ ਮਦਦ?
ਪੜ੍ਹਿਆ ਕਰ। ਵੀ ਉਹ ਅਸੀਂ ਕਰਾਂਗੇ। ਹਾਂਜੀ।
ਚਲੋ ਵਧੀਆ।
ਉਹਨਾਂ ਨੇ ਜੀ ਮੈਨੂੰ ਨਾਮ ਦਿੱਤਾ ਜੀ ਵੀ ਕੱਲ ਪੜ੍ਹਿਆ ਕਰ ਜੀ। ਜੇ ਹੁਣ ਨੂੰ ਜੀ ਮੈਂ ਪੜ੍ਹਿਆ ਨਾ ਹੁੰਦਾ, ਕਮੈਂਟਰੀ ਵੀ ਨਹੀਂ ਹੁੰਦੀ ਸੀ।
ਨਹੀਂ ਹੁੰਦੀ ਸੀ, ਹਾਂ।
ਤੇ ਜੀ ਹੁਣ ਨੂੰ ਜੀ ਪੜ੍ਹਾਂਗੇ, ਫੇਰ ਹੀ ਕਮੈਂਟਰੀ ਆਊਗੀ।
ਅੱਛਾ, ਖੇਡਦਾ ਵੀ ਰਿਹਾ, ਕਬੱਡੀ ਖੇਡਦਾ ਵੀ ਰਿਹਾ ਤੂੰ, ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ, ਕਿਹੜੇ ਕਿਹੜੇ ਨਾਮੀ ਟੂਰਨਾਮੈਂਟਾਂ 'ਚ ਆਪਾਂ ਖੇਡ ਕੇ ਆਏ ਹਾਂ?
ਜੀ, ਇੱਧਰ ਖੇਡਿਆ ਜੀ ਲੁਧਿਆਣਾ, ਜਲੰਧਰ ਜੀ, ਮੋਗਾ। ਤੇ ਬਠਿੰਡੇ 'ਚ ਤਾਂ ਬਥੇਰੀ ਵਾਰੀ ਖੇਡਦੇ ਜੀ। ਅੱਛਾ। ਤੇ ਮਾਨਸਾ ਮੂਨਸਾ ਜੀ, ਉੱਧਰ ਬਹੁਤ ਬਥੇਰਾ ਖੇਡਿਆ ਜੀ, ਜੱਗੂ ਵਰਗਿਆਂ ਦੇ ਪਿੰਡਾਂ 'ਚ।
ਅੱਛਾ, ਤੇ ਖਿਡਾਰੀ, ਨਾਮੀ ਖਿਡਾਰੀ ਹੈ ਜਿਹੜੇ, ਉਹ ਫਿਰ ਪਹਿਚਾਨਣ ਲੱਗ ਗਏ ਸਰਬ ਰਾਮ ਨੂੰ?
ਹਾਂਜੀ।
ਪਛਾਣਦੇ ਆ ਟੂਰਨਾਮੈਂਟਾਂ 'ਚ ਜਦੋਂ ਨਾਮ ਲੈ ਕੇ ਉਹਨਾਂ ਨੂੰ ਤੂੰ ਬੁਲਾਉਣਾ ਹੈ, ਹਾਂਜੀ, ਜਾਂ ਕਮੈਂਟਰੀ ਕਰਦਾ ਹੈ?
ਹਾਂਜੀ, ਤਾਂ ਕਈ ਖਿਡਾਰੀਆਂ ਕੋਲ ਮੈਂ ਜੀ ਜਾਨਾ ਹੁੰਦਾ ਜੀ।
ਅੱਛਾ।
ਤੇ ਮੈਂ ਕਿਹਾ ਬਈ ਇੱਕ ਤੁਸੀਂ, ਇੱਕ ਮੰਗੀ ਹੈ ਜੀ। ਹਾਂ। ਬੱਗੇ ਪਿੰਡੀਆ, ਤੇ ਇੱਕ ਕਾਲੀ ਸੰਘੇ ਦਾ ਸਣੀ ਹੈ ਜੀ। ਹੋਰ ਬਾਈ ਹੈ ਜੀ, ਜਿਵੇਂ ਜੀ ਮੈਂ ਇਹਨਾਂ ਨੂੰ ਮਿਲਦਾ ਹੁੰਦਾ ਨਾ ਜੀ, ਤੇ ਉਹ ਕਹਿੰਦੇ ਤੈਨੂੰ ਪਛਾਣਿਆ ਨਹੀਂ। ਅੱਛਾ। ਤੇ ਮੈਂ ਕਿਹਾ ਜੀ ਤੁਸੀਂ ਮੈਨੂੰ ਜਾਣਦੇ ਨਹੀਂ? ਕਹਿੰਦਾ ਜੀ। ਅੱਛਾ। ਤੇ ਜਦੋਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਮੈਂ ਆਹ ਵੀਡੀਓ ਨਹੀਂ ਚੱਲੀ ਸੀ, ਹਾਂ, ਵੀ ਜੱਗੂ ਆ ਦਾ ਹਾਕਮ ਵਾਲਾ ਪਿੰਡ ਆ। ਹਾਂ। ਉਹ ਕਹਿੰਦੇ ਅੱਛਾ ਅੱਛਾ, ਵੀ ਕਹਿੰਦਾ ਉਹ ਤੇਰੀ ਵੀਡੀਓ ਆ। ਮੈਂ ਕਿਹਾ ਹਾਂਜੀ। ਫੇਰ ਕਹਿੰਦੇ ਸਾਡੇ ਤੇ ਵੀ ਇੱਕ ਰੀਲ ਬਣਾਓ ਜੀ। ਹਾਂ। ਮੈਂ ਉਹਨਾਂ ਤੇ ਬਣਾ ਦਿੰਦਾ ਜੀ। ਅੱਛਾ। ਫੇਰ ਹੀ ਜੀ ਐ ਜੀ ਮਾਣ ਨਹੀਂ ਕਰੀਦਾ ਹੁੰਦਾ ਵੀ ਜੀ ਕੱਲਾ ਕਮੈਂਟਰੀ ਕਰਕੇ ਵੀ ਹੋਰ ਕਮੈਂਟਰੀ ਕਰ ਲਈ ਵੀ ਜਿਵੇਂ ਵੀਡੀਓ ਚੜ੍ਹ ਗਈ ਹੁਣ ਕੱਲੇ, ਐ ਥੋੜੀ ਹੈ ਜੀ ਵੀ ਮਾਣ ਕਰੀ ਜਾਵੇ ਬੰਦਾ ਜੀ ਉਹ ਤੇ ਹੀ ਵੀ ਕੱਲਾ ਮੈਂ ਹੀ ਆ ਨਾ, ਉਹ ਉੱਤੇ ਵਾਲਾ ਦੇਖਦਾ ਜੀ। ਸਾਰਾ ਕੁਝ ਮਾਲਕ ਦੇ ਹੱਥ 'ਚ ਆ, ਮਾਲਕ ਨੇ ਦਿੱਤਾ ਜੀ, ਮਾਲਕ ਤੋਂ ਬਣਿਆ ਜੀ। ਬਿਲਕੁਲ। ਤੇ ਉਹਨੇ ਸਾਰਾ ਕੁਝ ਦੇਣਾ ਤੇ ਉਹਨੇ ਲੈ ਕੇ ਜਾਣਾ ਜੀ।
ਅੱਛਾ, ਜਿਹੜੇ ਪੰਜਾਬ ਦੇ ਆਪਣੇ ਨਾਮੀ ਕਮੈਂਟੇਟਰ ਹੈ, ਉਹਨਾਂ ਨਾਲ ਕਦੇ ਗੱਲਬਾਤ ਹੋਈ ਉਹਨਾਂ ਨਾਲ, ਕਦੇ ਮਿਲਣ ਦਾ ਮੌਕਾ ਮਿਲਿਆ, ਉਹਨਾਂ ਤੋਂ ਕੁਝ ਸਿੱਖਣ ਦਾ ਮੌਕਾ ਮਿਲਿਆ?
ਹਾਂਜੀ। ਹਾਂਜੀ।
ਕਿਹੜੇ ਕਿਹੜੇ?
ਅਰਪਿੰਦਰ ਜਲਾਲ ਜੀ, ਅਮਰੀਕ ਖੋਸਾ ਕੋਟਲਾ ਜੀ, ਲਵੀ ਗੂੜੀ ਸਿੰਗਰ ਜੀ ਤੇ ਲੱਖੀ ਲਹਿਰਾ ਉਸਤਾਦ।
ਇਹਨਾਂ ਸਾਰਿਆਂ ਨਾਲ ਟੂਰਨਾਮੈਂਟਾਂ 'ਚ ਕਦੇ ਬੋਲਣ ਦਾ ਮੌਕਾ ਮਿਲਿਆ ਹੈ?
ਹਾਂਜੀ।
ਔਰ ਪਸੰਦ ਕੀਤਾ ਇਹਨਾਂ ਨੇ?
ਹਾਂਜੀ।
ਚਲੋ, ਵਧੀਆ ਗੱਲ ਹੈ। ਕਿਉਂਕਿ ਘਰ ਦੇ ਹਾਲਾਤ ਪਹਿਲਾਂ ਸ਼ੁਰੂ 'ਚ ਆਪਾਂ ਗੱਲ ਕੀਤੀ, ਬਹੁਤ ਮੰਦੇ ਨੇ, ਹਨਾ?
ਹਾਂਜੀ।
ਜਿਹੜੇ ਭੈਣ ਭਰਾ ਤੁਸੀਂ ਤਿੰਨ ਹੋ, ਛੋਟੇ ਆ ਦੂਜੇ ਭੈਣ ਭਰਾ, ਹਨਾ?
ਹਾਂਜੀ।
ਪਿਤਾ ਦਾ ਸਿਰ ਤੋਂ ਸਾਇਆ ਉੱਠ ਗਿਆ।
ਹਾਂਜੀ।
ਜ਼ਿੰਮੇਵਾਰੀਆਂ ਬਾਹਲੀਆਂ ਨੇ।
ਹਾਂਜੀ।
ਵੱਡੇ ਹੋ ਕੇ ਸਰਬ ਕੀ ਕਰਨਾ ਚਾਹੇ?
ਕਮੈਂਟਰੀ ਕਰਿਆ ਕਰਾਂਗੇ ਜੀ, ਵੱਡੇ ਹੋ ਗਏ ਜੀ, ਪੜ੍ਹ ਗਏ ਜੀ, ਫੇਰ ਜੀ ਕਮੈਂਟਰੀ ਕਰ। ਮੇਰੇ ਉਸਤਾਦ ਨੇ ਇੱਕੋ ਗੱਲ ਆਖੀ ਹੈ ਜੀ, ਪੰਜਾਬੀ, ਇੰਗਲਿਸ਼ ਆਹ ਦੋਨੇ ਪੜ੍ਹ ਲੈ ਜੀ। ਵੀ ਜਦੋਂ ਤੈਨੂੰ ਪੜ੍ਹਨੀਆਂ ਆ ਗਈਆਂ, ਵੀ ਫੇਰ ਜੀ ਵੀ ਕਮੈਂਟਰੀ ਕਰਿਆ ਕਰੇਂਗਾ ਜੀ, ਵੀ ਕਿਸੇ ਤੋਂ ਸੰਗਣਾ ਨਹੀਂ।
ਬਿਲਕੁਲ।
ਵੀ ਜੇ ਸੰਗੇਗਾ ਜੀ, ਫੇਰ ਨਹੀਂ ਕਾਮਯਾਬ ਹੁੰਦਾ।
ਟੂਰਨਾਮੈਂਟ ਜਦੋਂ ਸੱਦਦੇ ਆ ਸਰਬ ਨੂੰ, ਕਿੰਨਾ ਕੁ ਮਿਹਨਤਾਨਾ ਮਿਲ ਜਾਂਦਾ, ਕਿੰਨੇ ਕੁ ਪੈਸੇ ਦਿੰਦੇ ਆ ਉਹ?
ਹਾਂਜੀ। 5-7 ਹਜ਼ਾਰ ਰੁਪਇਆ ਵੀ ਦੇ ਦਿੰਦੇ ਆ ਜੀ। ਜਦੋਂ ਬਾਈ ਉਹ ਦੇ ਦਿੰਦੇ ਆ, 15 ਰੁਪਏ ਉਹ ਮਿਲ ਜਾਂਦੇ ਆ ਜੀ।
ਮਿਲ ਜਾਂਦੇ?
ਹਾਂਜੀ।
ਠੀਕ ਹੈ।
ਵੈਸੇ ਜੀ ਪੈਸੇ ਦਾ ਲਾਲਚ ਹੈ ਨਹੀਂ ਜੀ ਆਪਾਂ ਨੂੰ, ਬਸ ਕੱਲਾ ਜੀ ਮੌਕਾ ਦੇ ਦਿਆ ਕਰਨ ਨਾ ਜੀ, ਵੀ ਬੋਲਿਆ ਕਰੀਏ ਜੀ, ਫੇਰ ਹੀ ਪਤਾ ਲੱਗੂਗਾ।
ਅੱਛਾ, ਮੌਕਾ ਦੇ ਦਿਆ ਕਰਨ, ਕਲਾ ਆਪਦੀ ਨਾਲ ਪੈਸੇ ਕਢਾਉਣ ਜਾਣਦਾ ਸਰਬ ਹੈ?
ਨਾ, ਨਾ ਜੀ।
ਜਾਣੀ ਕਿ ਇਨਾਮ ਮੱਲੋ ਮੱਲੀ ਦੇਣ ਨੂੰ ਜੀ ਕਰਦਾ ਅਗਲੇ ਦਾ, ਟੂਰਨਾਮੈਂਟ ਵਾਲਿਆਂ ਦਾ।
ਹਾਂਜੀ।
ਕਲਾ ਨਾਲ, ਜਿੱਦਾਂ ਪਹਿਲਾਂ ਆਪਾਂ ਗੱਲ ਕਰਦੇ ਸੀ ਕਿ ਰੁਪਿੰਦਰ ਨੇ ਕਿਹਾ ਸੀ ਭਈ ਪੈਸਾ ਤੇਰੇ ਪਿੱਛੇ, ਕਰੋੜਾਂ ਰੁਪਈਆਂ ਦੀ ਹੋ ਗਈ ਹੈ ਕਬੱਡੀ, ਹਨਾ?
ਹਾਂਜੀ।
ਕਮੈਂਟੇਟਰਾਂ ਨੂੰ ਜਿਹੜੇ ਤੇਰੇ ਵਰਗੇ ਨੇ ਬਈ, ਉਹਨਾਂ ਲਈ ਕੋਈ ਮਾਣ ਸਨਮਾਨ ਮਿਲਦਾ?
ਹਾਂਜੀ।
ਕਦੇ ਮਿਲਿਆ?
ਹਾਂਜੀ।
ਕਿੱਥੋਂ?
ਮੋਗੇ ਚੋਂ 21,000 ਰੁਪਏ ਦਿੱਤਾ ਜੀ।
ਅੱਛਾ।
ਤੇ ਹੋਰ ਸਨਮਾਨ ਹੋਇਆ ਜੀ ਲਹਿਰਾ ਜੀ ਤੇ ਇੱਧਰ ਜੈਤੋ ਫਰੀਦਕੋਟ ਦਾ ਵੀ।
ਆਪਣੇ ਇਲਾਕੇ ਦੇ ਵਿੱਚ, ਇੱਧਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਬਹੁਤ ਹੁੰਦੇ ਆ, ਵੱਡੇ ਵੱਡੇ ਟੂਰਨਾਮੈਂਟ ਹੁੰਦੇ ਆ। ਆਪਣੇ ਚੱਕ ਰਾਮ ਸਿੰਘ ਵਾਲੇ ਦਾ ਟੂਰਨਾਮੈਂਟ ਹੈ, ਬਹੁਤ ਵੱਡਾ ਨਾਮੀ ਟੂਰਨਾਮੈਂਟ ਹੈ, ਜਿੱਥੇ ਨਾਮੀ ਖਿਡਾਰੀ ਆਉਂਦੇ ਆ, ਹਨਾ?
ਹਾਂਜੀ।
ਉੱਥੇ ਵੀ ਬੋਲਣ ਦਾ ਮੌਕਾ ਮਿਲਿਆ?
ਹਾਂਜੀ, ਬਥੇਰੇ।
ਆਪਦੇ ਪਿੰਡਾਂ ਦੇ ਲੋਕਾਂ ਨੇ ਪੂਰਾ ਸਲਾਹਿਆ?
ਹਾਂਜੀ। ਬਈ ਉਹ ਕਹਿੰਦੇ ਹੁੰਦੇ ਜੀ, ਪਿੰਡ ਦੇ ਬੰਦੇ ਜੀ, ਕਈ ਕਈ ਹੈਗੇ ਜੀ ਵਿੱਚ ਸਪੋਰਟ ਨਹੀਂ ਕਰਦੇ। ਤੇ ਬੰਦੇ ਨੂੰ ਜੀ ਸਪੋਰਟ ਹੀ ਮਿਲੀ ਜਾਵੇ ਨਾ, ਉਹੀ ਬਹੁਤ ਹੁੰਦੀ ਹੈ। ਕਈ ਕਈ ਸਪੋਰਟ ਕਰਦੇ ਜੀ ਤੇ ਕਈ ਨਹੀਂ ਜੀ। ਜੇ ਕਈ ਕਈ ਬੰਦੇ ਐਂ ਵੀ ਆ ਵਿੱਚ ਵੀ ਜਿਹੜੇ ਸਪੋਰਟ ਨਹੀਂ ਕਰਦੇ, ਚਲੋ ਕੋਈ ਨਹੀਂ, ਸਪੋਰਟ ਦੀ ਤਾਂ ਕੋਈ ਚੱਕਰ ਨਹੀਂ ਹੁੰਦੀ ਜੀ। ਤੇ ਵੀ ਮਾੜਾ ਮੋਟਾ ਜੀ ਖਰਚੇ ਮੇਰਾ ਜੀ ਘਰ ਦਾ ਵੀ ਚੱਲੀ ਜਾਵੇ, ਉਹੀ ਵਾਧੂ ਹੈ।
ਅੱਛਾ, ਕਈ ਵਾਰੀ ਸਰਬ ਕੀ ਹੁੰਦਾ ਹੈਗਾ, ਦੂਰ ਕਿਤੇ ਟੂਰਨਾਮੈਂਟ ਤੇ ਤੈਨੂੰ ਫੋਨ ਕਰ ਲਿਆ, ਪਹੁੰਚ ਵੀ ਗਿਆ।
ਹਾਂਜੀ।
ਉੱਥੇ ਕਈ ਵਾਰੀ ਮੌਕਾ ਵੀ ਨਹੀਂ ਦਿੱਤਾ ਜਾਂਦਾ।
ਹਾਂਜੀ।
ਜੇ ਮੌਕਾ ਦਿੱਤਾ ਜਾਂਦਾ ਹੈ, ਤਾਂ ਬਣਦੇ ਮਿਹਨਤਾਂ ਨਾਲ ਨਹੀਂ ਦਿੱਤਾ ਜਾਂਦਾ। ਕੋਈ ਇਹੋ ਜਿਹੀ ਘਟਨਾ ਵਾਪਰੀ ਕਦੇ?
ਨਹੀਂ।
ਹੈਂ?
ਹਾਂਜੀ।
ਜਿੱਥੇ ਬੁਲਾਉਂਦੇ ਆ, ਮੌਕਾ ਮਿਲਦਾ ਹੈ ਉੱਥੇ, ਹੈਂ?
ਹਾਂਜੀ।
ਪੈਸੇ ਵੀ ਪੂਰੇ ਮਿਲ ਜਾਂਦੇ ਆ।
ਹਾਂਜੀ।
ਚਲੋ, ਵਧੀਆ ਗੱਲ ਹੈ। ਹੋਰ ਕੀ ਕਹਿਣਾ ਚਾਹੋਗੇ ਸਾਡੇ ਸਰੋਤਿਆਂ ਨੂੰ ਜਾਂ ਟੂਰਨਾਮੈਂਟ ਕਮੇਟੀਆਂ ਨੂੰ ਕੀ ਕਹਿਣਾ ਚਾਹੋਗੇ? ਕੀ ਕੀ ਕਮੀਆਂ ਤੁਹਾਨੂੰ ਲੱਗੀਆਂ? ਵੈਸੇ ਉਮਰ ਤਾਂ ਤੁਹਾਡੀ ਹਜੇ 14-15 ਸਾਲ ਦੀ ਹੈ।
ਹਾਂਜੀ।
ਤਜਰਬੇ ਕਾਫੀ ਸਿੱਖੀ ਬੈਠੇ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ, ਟੂਰਨਾਮੈਂਟਾਂ 'ਚ ਕੀ ਕੀ ਕਮੀਆਂ ਰਹਿ ਜਾਂਦੀਆਂ ਉਹਨਾਂ ਬਾਰੇ?
ਕਮੀਆਂ ਜੀ, ਜਿਵੇਂ ਜੀ ਕੋਈ ਬੰਦਾ ਹੁੰਦਾ ਜੀ, ਕਬੱਡੀ ਦਾ ਪਲੇਅਰ ਹੈ ਜੀ, ਕੋਈ ਟਰਮਨ ਜੀ, ਕੋਈ ਚੀਜ਼ ਹੈ ਜੀ, ਇਹ ਸਾਰੀ ਬੰਦੇ ਨੂੰ ਵਿਗਾੜ ਦਿੰਦੀ ਹੈ। ਤੇ ਕਈਆਂ ਦੀ ਇਨਫੈਕਸ਼ਨ ਹੋ ਜਾਂਦੀ ਹੈ, ਕੁਛ ਜੀ, ਕੋਈ ਨਸ਼ਾ ਵਗੈਰਾ ਜੀ। ਨਾ ਜੀ, ਮੇਰੇ ਉਸਤਾਦ ਨੇ ਆਖੀ ਹੈ ਗੱਲ ਵੀ ਨਸ਼ੇ ਦੇ ਕੋਲ ਹੀ ਨਹੀਂ ਜਾਣਾ ਜੀ।
ਠੀਕ ਹੈ।
ਵੀ ਕੋਈ ਖਿਡਾਰੀ ਹੁੰਦੇ, ਕੋਈ ਨਸ਼ਾ ਕਰਦਾ ਜੀ, ਨਾ ਜੀ, ਗਲਤ ਕੰਮ ਆ ਜੀ। ਨਸ਼ਾ ਕਰਕੇ ਕਦੇ ਵਾਸਤੇ ਵੀ ਕੋਈ ਖਿਡਾਰੀ ਖੇਡੇ ਨਾ ਜੀ, ਤੇ ਖਿਡਾਰੀ ਨਸ਼ੇ ਵੱਲ ਨਾ ਜਾਣ ਜੀ। ਤੇ ਜਿਹੜੀ ਹੁਣ ਆਹ ਸੀਜ਼ਨ 'ਚ ਜਿਹੜੇ ਜਿੰਨੇ ਵੀ ਮੈਚ ਹੋਏ ਆ ਨਾ ਜੀ, ਸਾਰੇ ਖਿਡਾਰੀਆਂ ਦੇ ਸੱਟਾਂ ਬਹੁਤ ਵੱਜੀਆਂ।
ਅੱਛਾ, ਸੱਟਾਂ ਖੇਡਦਿਆਂ ਦੇ ਸੱਟਾਂ ਵੱਜੀਆਂ?
ਹਾਂਜੀ।
ਕਿ ਊਂ ਕੋਈ ਆਉਣ ਜਾਣ ਦੇ ਸਫ਼ਰ ਦੌਰਾਨ ਹੋਈਆਂ?
ਆਉਣ ਜਾਣ ਦੇ ਵੀ ਹੈ ਜੀ, ਤੇ ਗਰਾਊਂਡਾਂ 'ਚ ਵੀ ਵੱਜੀਆਂ। ਕਈ ਖਿਡਾਰੀ ਹੁੰਦੇ ਆ ਜੀ, ਭੱਜੇ ਜਾਂਦੇ, ਰੇਡਰ ਦੇ ਮਗਰੋਂ ਕੈਂਚੀ ਮਾਰਦੇ ਆ ਜੀ। ਨਾ ਜੀ, ਇਹ ਵੀ ਕੰਮ ਗਲਤ ਆ ਜੀ, ਨਾ ਜਾਫੀ ਦੇ ਵੱਜਦੀ ਆ, ਨਾ ਰੇਡਰ ਦੇ ਵੱਜਦੀ ਆ ਜੀ।
ਯਾਨੀ ਕਿ ਖੇਡ ਭਾਵਨਾ ਹੋਣੀ ਚਾਹੀਦੀ ਹੈ। ਹਾਂਜੀ। ਦੁਸ਼ਮਣੀ ਜਾਂ ਰੰਜਿਸ਼ ਨਹੀਂ ਹੋਣੀ ਚਾਹੀਦੀ, ਹੈ ਨਾ?
ਹਾਂਜੀ।
ਇਹ ਖੇਡ ਹੈ।
ਹਾਂਜੀ।
ਇਹਦੇ 'ਚ ਜਿੱਤ ਹਾਰ ਬਣੀ ਹੈ, ਹਨਾ?
ਹਾਂਜੀ, ਤਿਲਕਣਬਾਜ਼ੀ ਹੈ ਜੀ ਇੱਕ ਥਾਂ ਦੀ।
ਅੱਛਾ।
ਹਾਂਜੀ।
ਪਰ ਮਨ ਦੇ ਵਿੱਚ ਵੈਰ ਵਿਰੋਧ ਨਹੀਂ ਰੱਖਣਾ ਚਾਹੀਦਾ ਖਿਡਾਰੀਆਂ ਨੂੰ। ਸਹੀ ਹੈ। ਇੱਕ ਜਿੱਦਾਂ ਆਉਣ ਜਾਣ ਦੇ ਸਫ਼ਰ ਦੌਰਾਨ ਵੀ ਕਈ ਹਾਦਸੇ ਵਾਪਰ ਜਾਂਦੇ ਆ। ਹਾਂਜੀ। ਰੁਪਿੰਦਰ ਵੀ ਅਕਸਰ ਗੱਲ ਕਰਦਾ ਹੁੰਦਾ ਹੈਗਾ ਕਿ ਜਿਹੜੀ ਇਹ ਖੇਡ ਹੈ, ਇਹਦੀ ਸਮਾਪਤੀ ਹੈ ਦੇਰ ਨਾਲ ਹੁੰਦੀ ਹੈ, ਦੇਰ ਰਾਤ ਜਾਂਦੇ ਆ ਖਿਡਾਰੀ, ਉਹਨਾਂ 'ਚ ਵੀ, ਤੇ ਇਹ ਵੀ ਇੱਕ ਵੱਡਾ ਕਾਰਨ ਹੈ ਹਾਦਸਿਆਂ ਦਾ ਕਿ ਜਦੋਂ ਦੇਰ ਰਾਤ ਨੂੰ ਸਫ਼ਰ ਕਰਦੇ ਆ, ਦੂਰ ਦੂਰ ਜਾਣਾ ਹੁੰਦਾ ਖਿਡਾਰੀਆਂ ਨੇ।
ਹਾਂਜੀ।
ਤੇ ਇਹਨਾਂ 'ਚ ਵੀ ਹਾਦਸੇ ਨਾਲ ਆਪਣੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਨਾਮੀ ਖਿਡਾਰੀ ਆ, ਉਹ ਯਾਨੀ ਕਿ ਜਾਨ ਗਵਾ ਬੈਠੇ ਨੇ, ਹਨਾ?
ਹਾਂਜੀ, ਬਥੇਰੇ ਜੀ। ਬਾਈ ਕਹਿੰਦਾ ਹੁੰਦਾ ਜੀ ਵੀ ਜਿੱਥੇ 12-1 ਵੱਜ ਜਾਂਦੇ ਜੀ, ਉੱਥੇ 10 ਜਾਂ 9 ਵਜੇ ਤਾਈਂ ਜੀ ਮੈਚ ਸਮਾਪਤ ਹੋਣੇ ਚਾਹੀਦਾ ਜੀ। ਵੀ ਮਾਵਾਂ ਨੂੰ ਫਿਕਰ ਹੁੰਦਾ ਵੀ ਮਾਂ ਦਾ ਰਿਸ਼ਤਾ ਕੋਈ ਨਹੀਂ ਮਾਂ ਵਰਗਾ ਹੈ, ਹੈਗਾ ਨਾ ਬਾਈ ਦਾ ਜੀ। ਵੀ ਰਿਸ਼ਤੇ ਤਾਂ ਹੋਰ ਬਥੇਰੇ, ਰਿਸ਼ਤਾ ਕੋਈ ਹੈ ਨਹੀਂ ਮਾਂ ਵਰਗਾ ਜੀ। ਮਾਵਾਂ ਨੂੰ ਫਿਕਰ ਹੁੰਦਾ ਜੀ ਘਰੇ। ਆਹ ਕੌਡੀ ਹੈ ਜੀ, ਵੀ ਕੌਡੀ ਨੇ ਸਾਰੇ ਪਲੇਅਰ ਕੌਡੀ ਨੇ ਬਣਾਏ ਆ ਜੀ। ਮੈਂ ਬਾਈ ਰੁਪਿੰਦਰ ਨੂੰ ਕੀ ਜਾਣਦਾ ਜੀ, ਮੈਂ ਲੱਕੀ ਉਸਤਾਦ ਨੂੰ ਕੀ ਜਾਣਦਾ ਜੀ, ਬਾਈ ਅਮਰੀਕ ਨੂੰ ਕੀ ਜਾਣਦਾ, ਇਹ ਸਾਰੇ ਕੌਡੀ ਨੇ ਜਾਣ ਲਾਏ ਜੀ।
ਬਿਲਕੁਲ। ਹਾਂਜੀ। ਜੇ ਕਬੱਡੀ ਟੂਰਨਾਮੈਂਟ ਹੋਏ, ਕਬੱਡੀ ਹੋਈ, ਹਾਂਜੀ, ਫੇਰ ਹੀ ਜਾਣ ਪਹਿਚਾਣ ਵਧੀ, ਹੈ ਨਾ?
ਹਾਂਜੀ।
ਥੋੜ੍ਹਾ ਜਿਹਾ ਨਮੂਨਾ ਕਮੈਂਟਰੀ ਦਾ ਹੋਰ ਹੋ ਜੇ ਫਿਰ।
ਕਮੈਂਟਰੀ ਦਾ ਜੀ?
ਹਾਂ।
ਸਾਡੇ ਵਾਲਿਆ ਵੇਖ ਓਏ, ਰੇਡਾਂ ਪੈਂਦੀਆਂ ਐ। ਹਾਂ ਕੌਣ ਆ? ਇਹਦਾ ਲਹਿਰਾ ਮਾਬਤ ਪਿੰਡ ਆ। ਸਾਡੇ ਵਾਲਿਆ ਵੇਖ ਰੇਡ ਪਾ ਰਿਹਾ ਐ ਹਲਵਾਈ ਐ। ਇੱਕ ਪਾਸੇ ਸਾਡੇ ਵਾਲਿਆ ਦੇਖ ਪੁੱਠੀਆਂ ਵੱਜਦੀਆਂ ਐ। ਆਹ ਚੱਕਾਂ ਵਾਲਾ ਪੁੱਠੇ ਕਰਦਾ ਐ, ਵੀ ਮਾਰੇ ਪੁੱਠੇ ਸਿੱਧੇ ਦਾਅ, ਇਹਦਾ ਅੜਬ ਸੁਭਾਅ, ਕੰਮ ਰੇਡਰਾਂ ਨੂੰ ਪੁੱਠੇ ਕਰਨਾ ਐ, ਜੱਫੇ ਤੁੰਨ ਤੁੰਨ। ਆਹ ਚੱਕਾਂ ਵਾਲਾ ਬੱਲੀ ਲਾਉਂਦਾ ਐ। ਸਾਡੇ ਵਾਲਿਆ ਵੇਖ, ਆਹ ਭੱਜੇ ਜਾਂਦੇ, ਭੱਜੇ ਜਾਂਦੇ ਰੇਡਰ ਦੇ ਇਹ ਦਾਅ ਬਦਲ ਦਿੰਦਾ ਐ। ਇਹ ਬੜਾ ਕਸੂਤਾ ਜਾਫੀ ਆ। ਸਾਡੇ ਵਾਲਿਆਂ ਨੇ ਟੀਸੀ ਵਾਲੇ ਲਾਹੇ ਆ, ਵੀ ਕਹਿੰਦਾ ਖਰੇ ਤੋਂ ਖਰੇ ਢਾਏ ਆ। ਇਹ ਆ ਬੱਲੀ ਚੱਕਾਂ ਵਾਲਿਆ, ਲਾ ਤਗੜਾ ਜੱਫਾ, ਨੰਬਰ ਜੁੜ ਗਿਆ।
ਅੱਛਾ, ਫਿਰ ਸਰ, ਇਹ ਜਿਹੜੀ ਕਮੈਂਟਰੀ ਹੈ, ਇਹ ਜਿਹੜੇ ਖਿਡਾਰੀ ਆ, ਉਹਨਾਂ ਦੇ ਨਾਮ ਸਾਰੇ ਯਾਦ ਰੱਖਣੇ ਪੈਂਦੇ।
ਹਾਂਜੀ।
ਉਹਨਾਂ ਦੇ ਨਾਮ ਵੀ, ਉਹਨਾਂ ਦੇ ਪਿੰਡਾਂ ਦੇ ਨਾਮ ਵੀ, ਹੈ ਨਾ?
ਹਾਂਜੀ।
ਫਿਰ ਰਿਹਰਸਲ ਕਰਦੇ ਆ ਬੈਠ ਕੇ ਘਰੇ ਇਸ ਤਰ੍ਹਾਂ ਜੋੜ ਕੇ ਭਈ ਹਾਂ?
ਹਾਂਜੀ, ਮੈਂ ਜੀ ਘਰੇ ਜੀ ਕਰਦਾ ਰਹਿਣਾ ਕਮੈਂਟਰੀ।
ਹਾਂ।
ਮੇਰੀ ਮੰਮੀ ਕਹਿੰਦੀ ਆ ਜੀ ਵੀ ਤੂੰ ਸਾਰਾ ਦਿਨ ਬੋਲੀ ਜਾਂਦਾ ਰਹਿਣਾ ਜੀ। ਤੇ ਮੰਮੀ ਨੇ ਕਹਿੰਦੀ ਆ ਮੇਰੀ ਵੀ ਤੂੰ ਸਾਰਾ ਦਿਨ ਕਿਉਂ ਬੋਲੀ ਜਾਂਦਾ ਰਹਿਣਾ। ਮੈਂ ਕਿਹਾ ਮੰਮੀ ਜੀ, ਮੈਂ ਪ੍ਰੈਕਟਿਸ ਕਰਦਾ ਜੀ ਕਮੈਂਟਰੀ ਦੀ।
ਹਾਂ।
ਤੇ ਮੰਮੀ ਕਹਿੰਦੇ ਸਾਰਾ ਦਿਨ ਨਾ ਬੋਲਿਆ। ਸਾਡੇ ਪਾਰਕ ਆ ਜੀ, ਮੈਂ ਰਾਤ ਨੂੰ ਕਈ ਵਾਰੀ ਖੇਡਣ ਵਗ ਜਾਣਾ। ਦੱਬ ਦੱਬ ਕੇ ਉੱਚੀ ਉੱਚੀ ਮੈਂ ਕਰਨ ਲੱਗ ਜਾਣਾ ਕਮੈਂਟਰੀ ਵੀ ਉਹ ਕੌਣ ਆ ਗਿਆ, ਦੀਪ ਆ, ਇਹਦਾ ਦੌੜ ਦੀ ਪਿੰਡ ਆ। ਵੀ ਮੈਂ ਜੱਗੂ ਵਰਗਿਆਂ ਦੇ। ਫਿਰ ਜੀ ਉਹ ਲਹਿਰ ਜਿਹੀ ਚੜ੍ਹਦੀ ਆ ਨਾ ਬੰਦੇ ਨੂੰ, ਚਾਅ ਜਿਹਾ ਚੜ੍ਹਦਾ ਜੀ। ਉਹ ਜੀ ਐਂ ਹੁੰਦਾ, ਪਾਰਕ ਸਾਰੀ ਭਰੀ ਹੁੰਦੀ ਆ, ਚਾਅ ਚੜ੍ਹਦਾ ਜੀ। ਕਈ ਹੁੰਦੇ ਆ ਜੀ ਮੁੰਡੇ ਉੱਥੇ ਹੁੰਦੇ ਆ, ਕਹਿੰਦੇ ਸਾਡੇ ਤੇ ਵੀਡੀਓ ਪਾ ਦਿਓ ਜੀ ਬਣਾ ਕੇ, ਵੀ ਤੈਨੂੰ ਕਲੈਪ ਕਰਕੇ ਪਾਵਾਂਗੇ। ਚਾਅ ਚੜ੍ਹਦਾ ਜੀ ਕਮੈਂਟਰੀ ਦਾ।
ਅੱਛਾ ਸਰ, ਮੈਂ ਹੋਰ ਗੱਲ ਦੱਸਾਂ, ਬੇਸ਼ੱਕ ਖੇਡ ਗਰਾਊਂਡ ਦੇ ਵਿੱਚ ਜ਼ੋਰ ਲੱਗਦਾ ਖਿਡਾਰੀਆਂ ਦਾ।
ਹਾਂਜੀ।
ਓਨਾ ਹੀ ਜ਼ੋਰ ਕਮੈਂਟਰੇਟਰ ਦਾ ਵੀ ਲੱਗਦਾ ਹੁੰਦਾ।
ਹਾਂਜੀ, ਕਮੈਂਟਰੀ ਵਾਲਾ ਦਾ ਜੀ ਖਰਾ ਵੱਧ ਲੱਗਦਾ ਜੀ।
ਵੱਧ ਲੱਗਦਾ?
ਹਾਂਜੀ, ਉਹ ਪਤਾ ਕਿਉਂ ਲੱਗਦਾ ਜੀ? ਜਿਹੜੇ ਖਿਡਾਰੀ ਹੁੰਦੇ ਆ, ਕਈ ਸਾਊਂਡ ਹੁੰਦੀ ਹੈ ਜੀ, ਉਹਨਾਂ ਦੀ ਆਵਾਜ਼ ਨਹੀਂ ਹੁੰਦੀ। ਤੇ ਜੇ ਆਪਾਂ ਆਵਾਜ਼ ਖੋਲਾਂਗੇ, ਆਵਾਜ਼ ਬੰਦੇ ਦੀ ਸਹੀ ਹੋਊਗੀ ਜੀ। ਖਿਡਾਰੀ ਜਿਵੇਂ ਖੇਡਣਗੇ ਜੀ, ਜੇ ਕੋਈ ਬੰਦਾ ਬੋਲੇ ਹੀ ਨਾ ਜੀ, ਫਿਰ ਖਿਡਾਰੀਆਂ ਨੂੰ ਹੱਲਾਸ਼ੇਰੀ ਨਹੀਂ ਮਿਲਦੀ ਜੀ। ਜੇ ਆਪਾਂ ਦੱਬ ਦੱਬ ਕੇ ਬੋਲਾਂਗੇ ਜੀ, ਖਿਡਾਰੀਆਂ ਦੇ ਦਿਲ 'ਚ ਜੀ ਵੀ ਵੱਧਦਾ ਵੀ ਹਾਂਜੀ।
ਜੋਸ਼ ਭਰਦਾ।
ਹਾਂ, ਜੋਸ਼ ਭਰ ਜਾਂਦਾ ਜੀ। ਉਹਨਾਂ ਨੂੰ ਹੱਲਾਸ਼ੇਰੀ ਦੇਣੀ ਪੈਂਦੀ ਹੈ ਜੀ, ਫੇਰ ਜਾ ਕੇ ਜਿੱਤਦੇ ਜੀ, ਭਾਵੇਂ ਗੱਡੀ ਹੋਵੇ, ਭਾਵੇਂ ਕਾਰ ਹੋਵੇ, ਉਹਦੀ ਕਮੈਂਟਰੀ ਜਿਤਾਉਂਦੇ ਆ ਨਾ, ਭਾਵੇਂ ਕਮੇਟੀ ਦਾ ਹੋਵੇ, ਪਰ ਜਾਂਦਾ ਖਿਡਾਰੀਆਂ ਦੇ ਹੱਥੀਂ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਕਮੈਂਟਰੇਟਰ ਦੇ ਸਿਰ ਤੇ ਹੈ ਜਿਹੜਾ ਜੋਸ਼ ਭਰਨਾ, ਉਹ ਰੇਡ ਪਾਉਣ ਜਾਂਦੇ ਖਿਡਾਰੀ ਨੂੰ। ਮੈਂ ਕਹਿੰਦਾ ਉਹ ਜਦੋਂ ਰੇਡ ਪਾਉਣ ਜਾਂਦਾ ਹੈ, ਉਹਦੇ ਲਫ਼ਜ਼ਾਂ ਨਾਲ ਹੀ ਉਹਦੇ ਵਿੱਚ ਜੋਸ਼ ਹੁੰਦਾ ਹੈ।
ਹਾਂਜੀ, ਉਹਦਾ ਉਹ
ਤੇ ਜਾਫੀ ਨੂੰ ਵੀ ਪੂਰਾ ਹੌਸਲਾ ਦਿੱਤਾ ਪਿਆ ਹੁੰਦਾ ਹੈ ਕਿ ਤੂੰ ਵੀ ਹੁਣ ਜਾਣ ਨਹੀਂ ਦੇਣਾ।
ਹਾਂਜੀ।
ਤੇ ਜੇਕਰ ਇਹ ਉਹੀ ਗੱਲ ਤੇਰੇ ਵਾਲੀ, ਸਪੀਕਰ ਬੰਦ ਹੋਣ ਤਾਂ ਦੇਖਣ ਵਾਲਿਆਂ ਨੂੰ ਵੀ ਨਹੀਂ ਮਜ਼ਾ ਆਉਂਦਾ।
ਹਾਂਜੀ, ਦੇਖਣ ਵਾਲੇ ਵੀ ਘਰੋਂ ਘਰੀ ਮੁੜ ਜਾਂਦੇ ਆ ਜੀ, ਕਈ ਹੁੰਦੇ ਆ। ਤੇ ਜੇ ਆਪਾਂ ਸਾਊਂਡ ਜੀ ਕੋਈ ਹੋਰ ਵਧੀਆ ਲਾਵਾਂਗੇ ਜੀ, ਆਵਾਜ਼ ਪੂਰੀ ਵਧੂਗੀ। ਫਿਰ ਜੀ ਜਿਵੇਂ ਦੁਨੀਆ ਹੁੰਦੀ ਆ, ਜਦੋਂ ਕੋਈ ਵੀ ਕਮੈਂਟੇਟਰ ਕਹਿੰਦਾ ਵੀ ਕੀ ਹਾਲ ਚਾਲ ਆ, ਜਿਵੇਂ ਰੁਪਿੰਦਰ ਬਾਈ ਕਹਿੰਦਾ ਹੁੰਦਾ। ਅੱਛਾ। ਸਾਡੇ ਪਿੰਡ ਕਿਹਾ ਸੀ ਬਾਈ ਰੁਪਿੰਦਰ ਜਾਲ ਨੇ ਜੀ, ਵੀ ਚੱਕਾਂ ਵਾਲਿਓ ਕੀ ਹਾਲ ਚਾਲ ਆ ਫਿਰ, ਉਹਦੇ ਦੁਨੀਆ ਜੀ ਉੱਠ ਪੈਂਦੀ ਆ ਵੀ ਆਹ ਕੀ ਹੋ ਗਿਆ, ਵੀ ਮੇਲਾ ਚੱਕਾਂ ਦਾ ਚੱਲਦਾ ਹੈ। ਸਾਡੇ ਵਾਲਿਆ ਛੱਕ ਤੇ ਰਹਿਣੀ ਆ, ਉਹ ਧੱਕ ਤੇ ਪੈਣੀ ਆ, ਮੇਲਾ ਚੱਕਾਂ ਦਾ ਚੱਲਦਾ ਹੈ। ਉਹ ਜੋਸ਼ ਵੱਧ ਜਾਂਦਾ ਜੀ। ਬਿਲਕੁਲ। ਉਧਰ ਖਿਡਾਰੀਆਂ ਨੂੰ ਵੀ ਹੁੰਦਾ ਜੀ, ਖਿਡਾਰੀਆਂ ਦੀ ਭਾਵਨਾ ਦਿਲ 'ਚ ਵੱਧਦੀ ਹੈ ਜੀ, ਵੀ ਸਾਨੂੰ ਵੀ ਜੀ ਹੱਲਾਸ਼ੇਰੀ ਮਿਲਦੀ ਆ। ਜਾਫੀ ਨੂੰ ਵੀ ਐਂ ਹੁੰਦਾ ਜੀ ਵੀ ਭੱਜ ਵੀ ਨਾ ਜਾਵੇ, ਰੇਡਰ ਨੂੰ ਵੀ ਹੁੰਦਾ ਜੀ, ਮੈਂ ਵੀ ਨੰਬਰ ਲੈਣਾ, ਜਾਫੀ ਨੂੰ ਹੁੰਦਾ ਜੀ। ਬਿਲਕੁਲ। ਤੇ ਆਹ ਤਿਲਕਣਬਾਜ਼ੀ ਹੈ ਜੀ।
ਤਿਲਕਣਬਾਜ਼ੀ ਹੈ।
ਹਾਂਜੀ।
ਕਬੱਡੀ ਸਰਬ ਬੇਸ਼ੱਕ ਥੋੜ੍ਹੇ ਸਮੇਂ ਤੋਂ ਦੇਖਣ ਲੱਗੇ ਹੋ, ਹੁਣ ਤੁਸੀਂ ਖੇਡਣ ਲੱਗੇ ਹੋ ਜਾਂ ਟੂਰਨਾਮੈਂਟ 'ਚ, ਕਰੋੜਾਂ ਦੇ ਵਿੱਚ ਪਹੁੰਚ ਗਈ ਹੈ ਨਾ?
ਹਾਂਜੀ।
ਬਹੁਤ ਖਿਡਾਰੀਆਂ ਨੇ ਪੂਰੀ ਦੁਨੀਆ ਘੁੰਮ ਲਈ ਸਿਰਫ ਕਬੱਡੀ ਦੇ ਸਿਰ ਤੇ।
ਹਾਂਜੀ।
ਕਮੈਂਟੇਟਰਾਂ ਦਾ ਵੀ ਕੋਈ ਜਾਣੀ ਕਿ ਇਹਦੇ ਵਿੱਚ ਯੋਗਦਾਨ ਪੈਂਦਾ ਹੈ?
ਹਾਂਜੀ।
ਇਹਨਾਂ ਨੂੰ ਵੀ ਬਾਹਰ ਸੱਦਿਆ ਜਾਂਦਾ?
ਹਾਂਜੀ, ਬਾਹਰ ਸੱਦਿਆ ਜਾਂਦਾ ਜੀ। ਇੱਕ ਹੋਰ ਗੱਲ ਆ ਜੀ। ਹਾਂ। ਵੀ ਜਿੱਥੇ ਟਰੈਕਟਰ ਭਾਵੇਂ ਜੀ ਕੋਈ ਗੱਡੀ ਜੀ, ਭਾਵੇਂ ਬੁਲਟ ਆ ਜੀ, ਕੁਛ ਵੀ ਨਾਮ ਹੋਵੇ ਜੀ, ਭਾਵੇਂ 70-70 ਹਜ਼ਾਰ ਹੋਵੇ ਬੈਠਣ ਨੂੰ। ਜਿੱਥੇ 2-3 ਲੱਖ ਰੁਪਇਆ ਦੇ ਕੇ ਜੀ ਇੱਕ ਟੀਮ ਨੂੰ ਸੱਦੇ ਜੀ, ਜਿਵੇਂ 60 ਆ ਜੀ, ਜਿਵੇਂ 65-65 ਆ ਜੀ, 35-35 ਆ। 60 ਵਾਲਿਆਂ ਨੂੰ ਭਾਵੇਂ 4000 ਦੇ ਦੇਣਾ ਜੀ ਤੇ 35 ਵਾਲਿਆਂ ਨੂੰ ਭਾਵੇਂ ਜੀ 2000 ਹੀ ਦੇ ਦੇਣਾ ਜੀ, ਬਹੁਤ ਹੁੰਦਾ ਜੀ। ਉਹੀ ਜਿਵੇਂ ਵੀ ਪੈਸੇ ਦੇ ਕੇ ਨਵੀਂ ਪਨੀਰੀ ਸ਼ੁਰੂ ਕਰਨ ਨਾ ਜੀ, ਫੇਰ ਸਵਾਦ ਆਉਂਦਾ ਜੀ। ਉਹ ਹੁਣ ਤਾਂ ਵੱਡੇ ਸਟਾਰ ਆ ਜੀ, ਉਹਨਾਂ ਨੂੰ ਕੀ ਘਾਟਾ ਜੀ।
ਉਹਨਾਂ ਨੂੰ ਤਾਂ ਬਾਹਰ ਵੀ ਟੂਰਨਾਮੈਂਟ ਮਿਲੀ ਜਾਂਦੇ ਆ, ਹਨਾ?
ਉਹਨਾਂ ਨੂੰ ਬਥੇਰਾ ਜੀ। ਆਹ ਛੋਟੀ ਉਮਰ ਹੈ ਜੀ, ਇਹ ਘਰੀ ਬਸ ਜੀ ਖੇਡਦੇ ਰਹਿੰਦੇ ਆ, ਵੀ ਆਉਂਦਾ ਜਾਂਦੇ ਆ, ਕਿਰਾਇਆ ਭਾੜਾ ਲੱਗਣ, ਕੋਈ ਸੱਦੇ ਉਹਨਾਂ ਜੀ, ਫੇਰ ਗੱਲ ਬਣਦੀ।
ਜਾਣੀ ਕਿ ਕਹਿਣ ਦਾ ਮਤਲਬ ਹੈ, ਉਮਰ ਬੇਸ਼ੱਕ ਸਰਬ ਤੇਰੀ ਵੀ ਛੋਟੀ ਹੈ, ਤੇਰੀ ਸੋਚ ਬਹੁਤ ਵੱਡੀ ਹੈ।
ਹਾਂਜੀ।
ਤੂੰ ਬਹੁਤ ਜਿਹੜੀ ਗੱਲ ਕਹੀ ਹੈ ਕਿ ਨਵੀਂ ਪਨੀਰੀ ਨੂੰ ਉਠਾਉਣ ਦੀ ਲੋੜ ਹੈ। ਜੇ ਇਹਨੂੰ ਸਾਂਭ ਲਿਆ ਜਾਵੇ, ਮੇਰੇ ਖਿਆਲ ਕਬੱਡੀ ਜਿਉਂਦੀ ਰਹਿ ਸਕਦੀ ਹੈ ਨਾ।
ਹਾਂਜੀ।
ਜੇਕਰ ਆਪਾਂ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ ਇਸ ਵੱਲ ਚੇਟਕ ਨਾ ਲਾਈ, ਤਾਂ ਮੈਨੂੰ ਲੱਗਦਾ ਪੰਜਾਬ ਦੇ ਹਾਲਾਤ ਜਿਹੜੇ ਮਾੜੇ ਨੇ, ਨਸ਼ਿਆਂ ਦੇ ਵੱਲ ਨੌਜਵਾਨ ਜਾ ਰਹੇ ਹੈ, ਹਾਂਜੀ, ਤਾਂ ਖਿਡਾਰੀ ਨਹੀਂ ਰਹਿਣੇ, ਹਨਾ?
ਹਾਂਜੀ। ਹਾਂਜੀ ਜੀ, ਨਵੀਂ ਪਨੀਰੀ ਜੀ ਉਠਾ ਦੇਣ, ਫੇਰ ਅੱਗੇ ਵੀ ਜੋ ਹੋਵੇ।
ਹਾਂ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਖੇਡ ਗਰਾਊਂਡਾਂ ਦੇ ਵਿੱਚ ਲਿਜਾ ਕੇ, ਉਹਨਾਂ ਨੂੰ ਉਦਾਂ ਦੀ ਤਿਆਰੀ ਕਰਾ ਕੇ ਲਿਜਾਇਆ ਜਾਵੇ, ਉਹਨਾਂ ਨੂੰ ਇਨਾਮ ਵੀ ਉਦਾਂ ਦੇ ਰੱਖੇ ਜਾਣ।
ਹਾਂਜੀ।
ਤੇ ਹੌਸਲਾ ਪੈਂਦਾ ਹੈ।
ਹਾਂਜੀ, ਹੌਸਲਾ ਪੈਂਦਾ ਜੀ ਵੀ ਹਾਂਜੀ, ਸਾਨੂੰ ਸੱਦਿਆ ਜੀ। ਵੀ ਅੱਗੇ ਕਿੱਥੇ ਵੀ ਵੱਡੇ ਖਿਡਾਰੀਆਂ ਨੂੰ ਸੱਦਦੇ ਵੀ ਹੁਣ ਨਹੀਂ। ਹੁਣ ਜਿਵੇਂ ਵੀ ਕੋਈ ਮਰਜ਼ੀ ਹੈ ਜੀ, ਵੀ ਕਿਸੇ ਖਿਡਾਰੀ ਤੇ ਲਾ ਲਓ, ਛੋਟਾ ਜੀ ਕੋਈ 35-35 ਦਾ ਜੀ, ਉਹ ਤੇ ਲਾ ਲਓ ਜੀ, ਵੀ 2000 ਦੇ ਕੇ ਸੱਦਿਆ, ਵੀ ਅੱਜ ਖੇਡਣਾ ਤੇ ਖੇਡਣਾ ਹੀ ਹੈ।
ਖੇਡਣਾ ਹੈ।
ਹਾਂਜੀ।
ਤੇ ਗੇਮ ਨਾਲ ਓਨਾ ਹੀ ਪਿਆਰ ਵਧੂਗਾ, ਹਨਾ?
ਹਾਂਜੀ।
ਪਰ ਦੂਜੀ ਗੱਲ ਇਹ ਵੀ ਹੈ ਕਿ ਖੇਡ ਨੂੰ ਖੇਡ ਸਮਝ ਕੇ ਖੇਡਿਆ ਜਾਵੇ।
ਹਾਂਜੀ।
ਉਹਦੇ ਵੈਰ ਵਿਰੋਧਤਾ ਨਹੀਂ ਹੋਣੀ ਚਾਹੀਦੀ, ਹਨਾ?
ਹਾਂਜੀ।
ਹੁਣ ਤੀਕ ਕਿੰਨੇ ਕੁ ਟੂਰਨਾਮੈਂਟਾਂ ਦੇ ਵਿੱਚ ਆਪਣੀ ਕਮੈਂਟਰੀ ਦੇ ਜੌਹਰ ਦਿਖਾਏ ਆ ਔਰ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ? ਜੇ ਸਰਬੇ ਨੂੰ ਬੁਲਾਉਣਾ ਚਾਹੁੰਦੇ ਆ ਸਾਡੇ ਸਰੋਤੇ ਟੂਰਨਾਮੈਂਟ ਤੇ, ਕਿਵੇਂ ਸੰਪਰਕ ਕਰਨ?
ਹਾਂਜੀ। ਜੀ, ਨੰਬਰ ਜੀ, ਪਿੰਡ ਦੱਸ ਦਾਂਗੇ ਜੀ ਵੀ ਕਿਹੜਾ ਜ਼ਿਲ੍ਹਾ ਕਿਹੜਾ ਨਹੀਂ ਜੀ। ਪਿੰਡ ਚੱਕ ਫਤਿਹ ਸਿੰਘ ਵਾਲੇ, ਨਾਮ ਮੇਰਾ ਸਰਬ ਰਾਮ ਹੈ ਜੀ। ਨੰਬਰ 750996 ਜੀ 68731। ਆਪਾਂ ਸਕਰੀਨ ਤੇ ਦੱਸਾਂਗੇ ਜੀ ਸਾਰੇ ਦਰਸ਼ਕ ਵੀਰਾਂ ਨੂੰ। ਤੇ ਜ਼ਿਲ੍ਹਾ ਬਠਿੰਡਾ ਪੈਂਦਾ ਜੀ, ਲਾਗਾ ਭੁੱਚੋ ਮੰਡੀ ਜੀ।
ਜੀ। ਦੋਸਤੋ, ਇਹ ਉਹ ਛੋਟੀ ਉਮਰੇ ਵੱਡੇ ਕਲਾ ਨੂੰ ਲੈ ਕੇ ਨੌਜਵਾਨ ਖੇਡ ਗਰਾਊਂਡਾਂ ਦੇ ਵਿੱਚ ਜਿਹੜਾ ਕਮੈਂਟਰੀ ਕਰਦਾ ਸੁਣਦੇ ਦੇਖਦੇ ਆ। ਔਰ ਇਸ ਸ਼ਖਸ ਨੂੰ ਜੇ ਤੁਸੀਂ ਆਪਣੇ ਪਿੰਡ ਜਾਂ ਆਪਣੇ ਇਲਾਕੇ ਦੇ ਵਿੱਚ ਟੂਰਨਾਮੈਂਟਾਂ ਤੇ ਸੱਦਾ ਦਿਓਗੇ, ਇੱਕ ਤਾਂ ਇਸ ਦਾ ਹੌਸਲਾ ਵਧੇਗਾ ਔਰ ਇਸ ਨੌਜਵਾਨ ਦੇ ਪਰਿਵਾਰਕ ਹਾਲਾਤਾਂ ਦੀ ਗੱਲ ਜਿੱਦਾਂ ਆਪਾਂ ਸ਼ੁਰੂ ਚ ਕੀਤੀ ਸੀ ਕਿ ਬਹੁਤ ਮੰਦੇ ਨੇ ਹਾਲਾਤ, ਪਿਤਾ ਦਾ ਸਿਰ ਤੋਂ ਸਾਇਆ ਉੱਠ ਗਿਆ ਸੀ, ਤਿੰਨ ਭੈਣ ਭਰਾ ਨੇ, ਘਰ ਦੀ ਛੱਤ ਹੈ ਜਿਹੜੀ ਚਿਉਂ ਰਹੀ ਹੈ ਔਰ ਪੜ੍ਹਾਈ ਦੇ ਨਾਲ ਨਾਲ ਆਪਣੇ ਜਿਹੜੇ ਇਸ ਕਲਾ ਦੇ ਨਾਲ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਹੈ ਉਹ ਚਲਾ ਰਿਹਾ ਹੈ ਨਾ। ਬਹੁਤ ਮੁਸ਼ਕਲ ਦੀਆਂ ਘੜੀਆਂ ਨੇ। ਨਾਮੀ ਖਿਡਾਰੀਆਂ ਨੂੰ ਵੀ ਚਾਹੀਦਾ ਹੈ ਕਿ ਇਹੋ ਜਿਹੇ ਬੱਚਿਆਂ ਦੀ, ਇਹੋ ਜਿਹੇ ਨੌਜਵਾਨਾਂ ਦੀ ਜਿਹੜੀ ਬਾਂਹ ਫੜ ਲਿਆ ਕਰਨ, ਉਹਨਾਂ ਨੂੰ ਬਣਦਾ ਸਹਿਯੋਗ ਦੇ ਦਿਆ ਕਰਨ, ਕਿਉਂਕਿ ਹਿੱਕ ਦੇ ਜ਼ੋਰ ਤੇ ਜਦੋਂ ਕਮੈਂਟਰੀ ਇਹ ਖੇਡ ਗਰਾਊਂਡਾਂ ਦੇ ਵਿੱਚ ਕਰਦੇ ਨੇ ਤੇ ਕਲਾਕਾਰ ਕੋਈ ਵੀ ਸਟੇਜ ਤੋਂ ਜਦੋਂ ਗਾਉਂਦਾ ਹੁੰਦਾ ਹੈ ਤਾਂ ਲੱਖਾਂ ਰੁਪਏ ਲੈ ਜਾਂਦਾ ਹੈ। ਇਹਨਾਂ ਦੇ ਲਈ ਵੀ ਕੋਈ ਉਹੇ ਜਿਹੀ ਮਦਦ ਹੋ ਜਾਵੇ ਤਾਂ ਘਰ ਦਾ ਗੁਜ਼ਾਰਾ ਸੌਖਾ ਚੱਲ ਜਾਂਦਾ ਹੈ ਨਾ ਸਰ?
ਹਾਂਜੀ।
ਕਲਾਕਾਰਾਂ ਨੂੰ ਲੱਖਾਂ ਲੱਖਾਂ ਰੁਪਏ ਦਿੱਤੇ ਜਾਂਦੇ ਹਨਾ, ਸਟੇਜਾਂ ਤੇ ਜਿਹੜੇ ਗਾ ਕੇ ਜਾਂਦੇ ਆ ਮਾੜਾ, ਹਨਾ?
ਹਾਂਜੀ। ਹਾਂਜੀ।
ਤੇ ਕਮੈਂਟਰੀ ਵਾਲੇ ਦਾ ਜ਼ੋਰ ਵੀ ਕੋਈ ਘੱਟ ਨਹੀਂ ਲੱਗਦਾ।
ਹਾਂਜੀ, ਉਹ ਜੀ ਕਲਾਕਾਰ ਨਾਲੋਂ ਵੱਧ ਲੱਗਦਾ ਜੀ। ਉਹ ਜਦੋਂ ਬੋਲਦੇ ਨਾ ਜੀ ਦਬ ਦਬ ਕੇ, ਓਨਾ ਕਲਾਕਾਰ ਨਹੀਂ ਬੋਲਦਾ ਜੀ।
ਸ਼ਬਦਾਂ ਨੂੰ ਜਿਹੜਾ ਬਹੁਤ ਸੀਮਤ ਸਮੇਂ ਦੇ ਵਿੱਚ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜੋੜ ਕੇ ਪੇਸ਼ ਕਰਨਾ।
ਹਾਂਜੀ।
ਕਿਉਂਕਿ ਰੇਡਰ ਤੇ ਜਾਫੀ, ਉਹ ਦੋਨਾਂ ਦਾ ਪਤਾ ਨਹੀਂ ਹੁੰਦਾ ਕਿਹੜਾ ਕਦੋਂ ਰੇਡ ਪਾਉਣ ਜਾ ਵੜੇ, ਹਨਾ?
ਹਾਂਜੀ। ਹਾਂਜੀ।
ਕਿਹੜੇ ਜਾਫੀ ਨਾਲ ਉਹਦੀ ਟੱਕਰ ਪੈਣੀ ਹੈ।
ਹਾਂਜੀ।
ਉਹ ਕਮੈਂਟੇਟਰ ਦੀ ਬਾਜ਼ ਅੱਖ ਹੁੰਦੀ ਹੈ ਜਿਹੜੀ।
ਹਾਂਜੀ।
ਉਹ ਬਾਜ਼ ਅੱਖ ਨਾਲ ਉਹਨੇ ਦੇਖਣਾ ਤੇ ਆਪਦੀ ਜਿਹੜੀ ਜ਼ੁਬਾਨ ਨਾਲ ਹੈ ਜੋੜਨਾ ਹੈ ਤੇ ਬੋਲਣਾ ਉਸੇ ਲੈਅ ਦੇ ਵਿੱਚ, ਉਸੇ ਜੋਸ਼ ਦੇ ਵਿੱਚ, ਹੈ ਨਾ?
ਉਹ ਬੋਲਣਾ। ਹਾਂਜੀ।
ਇਹ ਔਖਾ ਹੈ। ਕਲਾਕਾਰ ਨੇ ਤਾਂ ਗੀਤ ਜੋੜਿਆ ਹੋਇਆ ਸੀ, ਉਹ ਗਾ ਦੇਣਾ ਤੇ ਆਪਦਾ।
ਤੇ ਕਬੱਡੀ ਵਾਲੇ ਨੇ ਕਿੱਥੇ ਜੀ, ਆਪ ਹੀ ਕੋਲ ਖੜ ਕੇ ਜਿਵੇਂ ਰੇਡ ਪਾਉਂਦਾ ਜੀ, ਉਹਨੇ ਕੋਲੋਂ ਹੀ ਆਪਦੇ ਜੋੜਨਾ ਹੁੰਦਾ, ਤੇ ਕਿੱਥੇ ਜੀ ਕਲਾਕਾਰ ਘਰੋਂ ਹੀ ਜੋੜ ਕੇ ਲਿਆਉਂਦੇ ਜੀ।
ਹਾਂ, ਉਹ ਤਾਂ ਹੋਇਆ। ਸੋ ਦੋਸਤੋ, ਅਖੀਰ ਦੇ ਵਿੱਚ ਇਹੀ ਬੇਨਤੀ ਹੈ, ਇਹੀ ਅਪੀਲ ਹੈ ਕਿ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਤੇ ਇਸ ਬੱਚੇ ਦੇ ਹੌਸਲੇ ਨੂੰ ਵੇਖਦੇ ਹੋਏ ਇਹਨਾਂ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਹੈ। ਇਸ ਨੰਬਰ ਤੇ ਤੁਸੀਂ ਇਸ ਬੱਚੇ ਨੂੰ ਗੱਲਬਾਤ ਕਰਕੇ ਆਪਣੇ ਪਿੰਡ ਟੂਰਨਾਮੈਂਟ ਤੇ ਵੀ ਬੁਲਾ ਸਕਦੇ ਹੋ, ਜਾਂ ਇਹਦੀ ਕੋਈ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅੱਜ ਦੀ ਗੱਲਬਾਤ ਇੱਥੇ ਸਮਾਪਤ ਕਰਾਂਗੇ, ਇਸੇ ਉਮੀਦ ਦੇ ਨਾਲ ਕਿ ਤੁਸੀਂ ਇਹੋ ਜਿਹੇ ਕਲਾਕਾਰਾਂ ਨੂੰ ਪਹਿਲ ਦਿਓ, ਇਹਨਾਂ ਦਾ ਹੌਸਲਾ ਵਧਾਓ ਅਤੇ ਇਹਨਾਂ ਦੀ ਕਲਾ ਨੂੰ ਹੋਰ ਉਭਾਰੋ। ਸੋ ਬਹੁਤ ਬਹੁਤ ਧੰਨਵਾਦ ਛੋਟੇ, ਜਿਉਂਦਾ ਵਸਦਾ ਰਹਿ। ਸਤਿ ਸ਼੍ਰੀ ਅਕਾਲ।